ਸਰ, ਬਹੁਤ ਵੱਡੀ ਸੇਵਾ, ਸਾਰੀ ਸਰਬ ਭਾਰਤੀ ਸੰਮਤੀ ਔਰ ਸਮਾਜ ਇਸ ਗੱਲ ਲਈ ਵਧਾਈ ਦਾ ਪਾਤਰ ਆ। ਜਿਸ ਕਿਸਮ ਨਾਲ ਹਸਪੀਟਲ ਦੇ ਵਿੱਚ ਮਰੀਜ਼ਾਂ ਨੂੰ ਤੇ ਉਹਨਾਂ ਦੇ ਅਟੈਂਡੈਂਟਾਂ ਨੂੰ ਤਿੰਨੇ ਟਾਈਮ ਖਾਣਾ ਮਿਲਣਾ ਫ੍ਰੀ ਦੇ ਵਿੱਚ, ਔਰ ਇਹ ਪਰਮਾਤਮਾ ਦੀ ਸਾਡੇ ਤੇ ਮਿਹਰ ਹੈ ਜੀ, ਜਿਹੜਾ ਅਸੀਂ ਧਰਮ ਕਰਮ ਦੇ ਲਈ ਹਮੇਸ਼ਾ ਅੱਗੇ ਆਉਂਦੇ ਹਾਂ। ਔਰ ਐਦਾਂ ਹੀ ਪਹਿਲਾਂ ਲੰਗਰ ਸੰਗਰੂਰ ਹਸਪੀਟਲ 'ਚ ਵੀ ਚੱਲ ਰਿਹਾ। ਵੱਖ-ਵੱਖ ਜਗ੍ਹਾ ਤੇ ਜਿੱਥੇ ਵੀ ਲੋੜਵੰਦਾਂ ਨੂੰ ਜ਼ਰੂਰਤ ਹੁੰਦੀ ਹੈ, ਸਾਡਾ ਸਮਾਜ ਅੱਗੇ ਆ ਕੇ ਸੇਵਾ ਕਰਦਾ। ਔਰ ਇਹਦੇ ਲਈ ਸਰਬ ਭਾਰਤੀ ਸੇਵਾ ਸੰਮਤੀ ਧੂਰੀ ਹੈ ਜਿਹੜੀ, ਇਹ ਵਧਾਈ ਦੀ ਪਾਤਰ ਹੈ, ਜਿਹੜੇ ਇਕੱਠੇ ਹੋ ਕੇ ਇਹ ਧਰਮ ਦਾ ਕਾਰਜ ਸ਼ੁਰੂ ਕੀਤਾ।
ਇਹ ਬਹੁਤ ਹੀ ਸਮਾਜ ਸੇਵੀ ਸੰਸਥਾ ਹੈ। ਮੈਨੂੰ ਮੇਰੇ ਖਿਆਲ ਹੈ 50 ਸਾਲ ਤਾਂ ਮੈਨੂੰ ਹੋ ਗਏ ਦੇਖਦਿਆਂ ਨੂੰ ਵੀ ਇਹ ਬਹੁਤ ਹੀ ਸੇਵਾ ਕਰ ਰਹੀ ਹੈ ਸੰਸਥਾ ਹੈ ਵੀ ਸਿਲਾਈ ਦਾ ਕੰਮ, ਕਢਾਈ ਦਾ ਕੰਮ, ਅੱਖਾਂ ਦੇ ਆਪਰੇਸ਼ਨ ਤੇ ਪਤਾ ਨਹੀਂ ਕੀ ਕੀ ਸੇਵਾ ਕਰਦੇ ਨੇ। ਕਦੇ ਵੀ ਇਹਨਾਂ ਨੇ ਮਤਲਬ ਇਸ ਨੂੰ ਜੱਗ ਜ਼ਾਹਰ ਨਹੀਂ ਕੀਤਾ ਵੀ ਕਿੰਨੀ ਕੁ ਅਸੀਂ ਸੇਵਾ ਕਰਦੇ ਹਾਂ। ਮੈਂ ਕਹਿੰਦਾ ਪ੍ਰਮਾਤਮਾ ਨੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ ਸਾਰੀ ਸੰਸਥਾ ਨੂੰ। ਸਾਰੀ ਸੰਸਥਾ ਜਿੰਨੇ ਵੀ ਅਹੁਦੇਦਾਰ ਆ, ਸਾਰੇ ਵਧਾਈ ਦੇ ਪਾਤਰ ਨੇ। ਔਰ ਹੁਣ ਇਹਨਾਂ ਨੇ ਇੱਕ ਨਵੀਂ ਚਲਾਈ ਆ ਰੀਤ ਵੀ ਹਸਪੀਟਲ ਦੇ ਵਿੱਚ ਲੰਗਰ ਦਾ ਪ੍ਰਬੰਧ ਕੀਤਾ ਹੈ। ਪਰਮਾਤਮਾ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ ਤੇ ਇਹਨੂੰ ਸਾਰੇ ਸ਼ਹਿਰ ਵਾਸੀ ਸਹਿਯੋਗ ਕਰਨਗੇ। ਇਹੀ ਮੈਂ ਸ਼ਹਿਰ ਵਾਸੀਆਂ ਨੂੰ ਵੀ ਨਾਲ ਕਹਿੰਦਾ ਵੀ ਆਪਾਂ ਇਹਨਾਂ ਨੂੰ ਰਲ ਮਿਲ ਕੇ
ਤੁਹਾਡੇ ਵੱਲੋਂ ਕਿੱਦਾਂ ਦਾ, ਸਰਕਾਰ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਪਾਇਆ ਜਾਵੇਗਾ ਜੀ?
ਦੇਖੋ, ਜਿੰਨਾ ਵੱਧ ਤੋਂ ਵੱਧ ਹੋ ਸਕੂਗਾ ਜ਼ਰੂਰ ਕਰਾਂਗੇ, ਬਿਲਕੁਲ ਕਰਾਂਗੇ।
ਮੈਂ ਸਰਬ ਭਾਰਤੀ ਸੇਵਾ ਸਮਿਤੀ ਦਾ ਪ੍ਰੈਜ਼ੀਡੈਂਟ ਰਕੇਸ਼ ਕੁਮਾਰ। ਮੈਨੂੰ ਸਾਰੇ ਸ਼ਹਿਰ ਨੇ ਇੱਕ ਹੜੰਬਾ ਦਿੱਤਾ ਵੀ ਕਰੋ ਭਾਈ ਕੰਮ ਮੂਹਰੇ ਹੋ ਕੇ। ਅਸੀਂ ਉਹਨਾਂ ਦੇ ਸਹਿਯੋਗ ਨਾਲ ਚੱਲ ਰਹੇ ਹਾਂ। ਬਾਕੀ ਸਾਡੀ ਸਰਕਾਰ ਸਾਡੀ ਬੈਠੀ ਹੈ, ਸਾਡੇ ਸਿੰਗਲਾ ਜੀ ਬੈਠੇ ਨੇ, ਸਾਰਾ ਸ਼ਹਿਰ ਇਹੀ ਕਹਿ ਰਿਹਾ ਵੀ ਕੰਮ ਵਧੀਆ ਹੋ ਰਿਹਾ। ਬਹੁਤ ਬਹੁਤ ਧੰਨਵਾਦ।
ਸਰਬ ਭਾਰਤੀ ਸੇਵਾ ਸੰਮਤੀ ਧੂਰੀ ਵੱਲੋਂ ਜਿਹੜਾ ਧੂਰੀ ਸ਼ਹਿਰ ਨਿਵਾਸੀਆਂ ਦੇ ਤੇ ਸਾਡੇ ਸੀਐਮ ਦਫ਼ਤਰ, ਸੀਐਮ ਸਾਹਿਬ ਖੁਦ ਤੇ ਸਰਕਾਰੀ ਹਸਪੀਟਲ ਤੇ ਹਲਕਾ ਨਿਵਾਸੀਆਂ ਨੇ ਸਾਨੂੰ ਪੂਰਾ ਸਹਿਯੋਗ ਦੇ ਨਾਲ, ਕਿਉਂਕਿ ਇੱਥੇ ਬਹੁਤ ਜ਼ਰੂਰਤ ਸੀਗੀ, ਦੂਰੋਂ ਦੂਰੋਂ ਗਰੀਬ ਲੋਕ ਜਿਹੜੇ ਆਉਂਦੇ ਤੇ ਉਹਨਾਂ ਨੂੰ ਰੋਟੀ ਚਾਣੀ ਚਾਹ ਪਾਣੀ ਦਾ ਪ੍ਰਬੰਧ ਦਾ ਕਰਨਾ ਔਖਾ ਸੀ। ਇਸ ਕਰਕੇ ਲੋਕਾਂ ਦੀ ਮੰਗ ਸੀ, ਮੰਗ ਦੇ ਮੁਤਾਬਕ ਅਸੀਂ ਸਾਡੀ ਜਿਹੜੀ ਸੰਸਥਾ ਹੈ ਉਹ ਅੱਜ ਲੰਗਰ ਸ਼ੁਰੂ ਕਰਨ ਜਾ ਰਹੀ ਹੈ। ਇਹ ਨਹੀਂ ਹੈਗਾ ਵੀ ਇੱਕ ਲੰਗਰ ਲੱਗ ਗਿਆ, ਗੱਲ ਖਤਮ। ਇਹ ਇੱਕ ਅੱਜ ਬੂਟਾ ਲੱਗ ਰਿਹਾ ਧੂਰੀ ਦੇ ਵਾਸੀਆਂ ਲਈ, ਕਿਉਂਕਿ ਜਿਨ੍ਹਾਂ ਨੇ ਅੱਜ ਬੂਟਾ ਇਹ ਲਾਇਆ ਹੈ, ਉਹ ਕਰਮ ਵਾਲੇ ਨੇ, ਉਹ ਭਾਗਾਂ ਵਾਲੇ ਨੇ, ਕਿਉਂਕਿ ਇਹ ਜਿਹੜਾ ਬੂਟਾ ਲੱਗਣਾ ਹੈ, ਇਹਦਾ ਫਲ ਆਉਂਦੀਆਂ ਪੀੜ੍ਹੀਆਂ ਤੱਕ ਚੱਲਣਾ ਹੈ। ਜਿਹੜੇ ਗਰੀਬ ਆਇਆ ਕਰਨਗੇ, ਉਹਨਾਂ ਦਾ ਪੂਰਾ ਪ੍ਰਬੰਧ ਹੋਊਗਾ। ਜਦੋਂ ਕੋਈ ਗਰੀਬ ਹੈ, ਉਹ ਜਦੋਂ ਆਊਗਾ, ਬੂਟਾ ਅੱਜ ਤੋਂ 20-30 ਸਾਲਾਂ ਨੂੰ ਜਦੋਂ ਲੱਗਣਾ ਬੂਟਾ ਇਹ, ਉਹ ਲੋਕਾਂ ਲਈ ਜਿਹੜੇ ਜਿਨ੍ਹਾਂ ਨੇ ਬੂਟਾ ਲਾਇਆ, ਉਹ ਜਿਹੜੇ ਵਿੱਚ ਸਪੋਰਟ ਕਰ ਰਹੇ ਨੇ, ਉਹ ਉਹਨਾਂ ਦੇ ਔਖੇ ਟਾਈਮ ਜਿਹੜਾ ਇਹ ਲੰਗਰ ਲੱਗਣਾ ਹੈ, ਕੰਮ ਆਊਗਾ, ਬਹੁਤ ਸਹਾਈ ਹੋਊਗਾ।
ਕੀ ਇਹ ਤੁਹਾਡਾ ਲੰਗਰ ਹੈ ਲਗਾਤਾਰ ਚੱਲੇਗਾ ਜੀ?
ਇਹ ਲਗਾਤਾਰ ਚੱਲੂਗਾ, ਆਉਂਦੀਆਂ ਪੀੜ੍ਹੀਆਂ ਤੱਕ ਚੱਲਣਾ ਇਹ ਲੰਗਰ ਨੇ।
ਲੋਕਾਂ ਨੂੰ ਕੀ ਸੰਦੇਸ਼ ਦੋਵੋਗੇ ਤਾਂ?
ਲੋਕਾਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਇੱਕ ਤੁਹਾਨੂੰ ਪਲੇਟਫਾਰਮ ਮਿਲ ਗਿਆ ਸੇਵਾ ਕਰਨ ਦਾ। ਜਦੋਂ ਵੀ ਤੁਹਾਨੂੰ ਕਿਸੇ ਵੀ ਰੂਪ ਦੇ ਵਿੱਚ ਸੇਵਾ ਕਰਨੀ ਹੈ, ਇਹ ਲੰਗਰ ਦੇ ਵਿੱਚ ਆ ਕੇ ਸਾਡੀ ਕਮੇਟੀ, ਸਾਡੇ ਪ੍ਰਧਾਨ, ਸਾਡੇ ਸੈਕਟਰੀ ਸਾਹਿਬ ਸਾਰੇ ਕਮੇਟੀ ਨਾਲ ਸੰਪਰਕ ਕਰ ਸਕਦੇ ਨੇ। ਕਿਸੇ ਵੀ ਰੂਪ ਦੇ ਵਿੱਚ, ਚਾਹੇ ਕੋਈ ਕਿਸੇ ਬੱਚੇ ਦਾ ਜਨਮ ਦਿਨ ਹੈ, ਚਾਹੇ ਕੋਈ ਵੀ ਪ੍ਰੋਗਰਾਮ ਹੈ ਘਰ ਦੇ ਵਿੱਚ, ਉਹ ਇੱਥੇ ਆ ਕੇ ਜਦੋਂ ਵੀ ਕਰ ਸਕਦਾ ਹੈ ਸੰਪਰਕ ਕਰਕੇ। ਇਹ ਆਪਦਾ ਇੱਕ ਦਿਨ ਦਾ, 2 ਦਿਨ ਦਾ, ਜੋ ਵੀ ਉਹਨਾਂ ਦਾ ਸਿਸਟਮ ਬਣੂਗਾ, ਇਹ ਲੋਕਾਂ ਲਈ ਬਹੁਤ ਵੱਡਾ ਸਹਾਈ ਹੋਣਾ ਹੈ, ਆਉਂਦੀਆਂ ਪੀੜ੍ਹੀਆਂ ਤੱਕ ਇਹ ਚੱਲਣਾ ਹੈ। ਤੇ ਇਹਦਾ ਇੱਕ ਜਿਹੜੇ ਅੱਜ ਬੂਟਾ ਸਾਡੇ ਚੇਅਰਮੈਨ ਸਾਹਿਬ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹਨਾਂ ਦੀ ਸਮੁੱਚੀ ਟੀਮ ਨੇ ਲਾਇਆ ਹੈ, ਰਲ ਕੇ ਸਾਰਿਆਂ ਨੇ, ਤੇ ਇਹ ਰਹਿੰਦੀ ਦੁਨੀਆ ਤੱਕ ਨਾਮ ਰਹਿਣਾ ਹੈ ਤੇ ਦਰਗਾਹ ਦੇ ਵਿੱਚ ਉਹਨਾਂ ਦਾ ਅੰਤ।